ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਛੋਟਾ ਵੀਰ ਲਛਮਣ ਵੀਰਾ। ਅੱਜ ਖੇਤਾਂ ਦੀ ਬਹਾਰ ਦੇ ਵਿੱਚ ਮੱਕ ਵੱਢ ਰਹੇ ਸੀਗੇ ਤੇ ਮੁੰਡੇ ਕਹੇ, "ਚਾਚਾ, ਕੋਈ ਗੀਤ ਹੋ ਜੇ।" ਆਓ, ਹੱਸ ਖੇਡ ਦਿਨ ਕੱਟੀਏ। ਓਏ ਹੱਸ ਖੇਡ ਦਿਨ ਕੱਟੀਆਂ ਕਰ ਲੈ, ਕੌੜਾ ਘੁੱਟ ਸਬਰਾਂ ਦਾ ਭਰ ਲੈ, ਜੋ ਕਹਿਣਾ ਬਸ ਓਹੀਓ ਕਰ ਲੈ, ਆ ਦਿਲਦਾਰਾ ਓਏ। ਕੀ ਪਤਾ ਇਸ ਦੁਨੀਆ ਤੋਂ ਤੁਰ ਜੇਗਾ ਯਾਰਾ ਓਏ, ਹਾਏ, ਕੀ ਪਤਾ ਇਸ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ। ਦੇਖੇਗਾ ਜਦੋਂ ਨਬਜ਼ ਖੜੋਗੀ, ਦੇਖੇਗਾ ਜਦੋਂ ਨਬਜ਼ ਖੜੋਗੀ, ਚੱਕ ਲੋ ਚੱਕ ਲੋ ਜੱਗ ਤੋਂ ਹੋਗੀ। ਇਹ ਹੋਣੀ ਦੱਸ ਕੀ ਹੈ ਹੋਗੀ, ਇਹ ਹੋਣੀ ਦੱਸ ਕੀ ਹੈ ਹੋਗੀ, ਜੀਵਨ ਧਾਰਾ ਓਏ। ਕੀ ਪਤਾ ਇਸ ਦੁਨੀਆ ਤੋਂ ਤੁਰ ਜੇਗਾ ਯਾਰਾ ਓਏ, ਹਾਏ, ਕੀ ਪਤਾ ਇਸ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ। ਕੀਹਦਾ ਬਖਤ ਤੇ ਕੀਹਦੀ ਦੁਨੀਆ, ਕੀਹਦਾ ਬਖਤ ਤੇ ਕੀਹਦੀ ਦੁਨੀਆ, ਰੱਬ ਨੇ ਆਖਰ ਸਭ ਦੀਆਂ ਸੁਣੀਆਂ। ਜੋ ਮੱਥੇ ਤੇ ਗਈਆਂ ਫੁਣੀਆਂ, ਜੋ ਮੱਥੇ ਤੇ ਗਈਆਂ ਫੁਣੀਆਂ, ਨਾ ਪੈਣ ਦੁਬਾਰਾ ਓਏ। ਕੀ ਪਤਾ ਇਸ ਦੁਨੀਆ ਤੋਂ ਤੁਰ ਜੇਗਾ ਯਾਰਾ ਓਏ, ਹਾਏ, ਕੀ ਪਤਾ ਇਸ ਦੁਨੀਆ ਤੋਂ ਤੁਰ ਜੇਗਾ ਯਾਰਾ ਓਏ। ਲਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸ਼ੁਕਰੀਆ, ਮਿਹਰਬਾਨੀ।
ਸ਼ੇਅਰ ਕਰਿਓ ਬਾਈ, ਕਮੈਂਟ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ, ਠੀਕ ਹੈ।